रही है, कहाँ कहाँ पे हड़ताल की जाती है?
ਅੱਜ ਪੂਰੇ Punjab ਦੇ ਵਿੱਚ ਪਨਬੱਸ ਪੀਆਰਟੀਸੀ ਦਾ ਮੁਕੰਮਲ ਚੱਕਾ ਜਾਮ ਆ ਤੇ ਲਗਭਗ ਪਚੱਤਰ ਸੌ ਮੁਲਾਜ਼ਮ ਜਿਹੜੇ ਹੜਤਾਲ ਤੇ।
ਜੀ ਸਰ, ਕਿੰਨੀ ਦੇਰ ਤੱਕ ਜਾਰੀ ਰਹੇਗੀ ਸਰ?
ਇਹ ਤਿੰਨ ਦਿਨ ਦਾ ਜਿਹੜੀ ਮੁਕੰਮਲ ਹੜਤਾਲ ਆ, ਜਿਵੇਂ ਅੱਜ ਛੇ, ਸੱਤ, ਅੱਠ ਤਰੀਕ ਨੂੰ ਮੁਕੰਮਲ ਹੜਤਾਲ ਆ, ਉਸ ਤੋਂ ਬਾਅਦ ਸੱਤ ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਚੰਡੀਗੜ੍ਹ ਮੁਕੰਮਲ ਧਰਨਾ ਦਿੱਤਾ ਜਾਊਗਾ।
ਤੇ ਅੱਠ ਤਰੀਕ ਨੂੰ ਕੀ ਸਰ ਪ੍ਰੋਗਰਾਮ ਰਹੇਗਾ?
ਅੱਠ ਤਰੀਕ ਨੂੰ ਜੇ ਸੱਤ ਤਰੀਕ ਨੂੰ ਉੱਥੇ ਜਾਵਾਂਗੇ ਤੇ ਜਿੰਨਾ ਚਿਰ ਮੰਗਾਂ ਨਹੀਂ ਹੱਲ ਹੁੰਦੀਆਂ ਤੇ ਪੱਕਾ ਧਰਨਾ ਚੱਲੂ, ਪੱਕੀ ਹੜਤਾਲ ਚੱਲੂਗੀ ਜੀ।
ਤੇ ਸਰ, ਕਿੰਨੀ ਕੁ ਸਰ ਬੱਸਾਂ ਪ੍ਰਭਾਵਿਤ ਹੋਈਆਂ ਤੁਹਾਡੇ ਦੇਖੇ?
ਲਗਭਗ ਸਤਾਈ ਅਠਾਈ ਸੌ ਬੱਸ ਜਿਹੜੀ ਦੋਨਾਂ ਵਿਭਾਗਾਂ ਦੀ ਉਹ ਪ੍ਰਭਾਵਿਤ ਹੈ, ਉਹ ਬਿਲਕੁਲ ਮੁਕੰਮਲ ਤੌਰ ਤੇ ਬੰਦ ਹੈ।
ਤਾਂ ਤੁਹਾਨੂੰ ਲੱਗਦਾ ਨਹੀਂ ਕਿ ਇਹਦੇ ਨਾਲ ਕੋਈ ਤੇ ਕਾਫੀ ਲੰਬਾ ਕੰਮ ਮੰਗ ਕਰ ਰਹੇ ਹੋ, ਕੋਈ ਸਰਕਾਰ ਇਹ ਗੱਲ ਤੁਹਾਡੀ ਮੰਨਦੀ ਨਹੀਂ, ਹਰ ਵਾਰ ਤਾਂ ਭਰੋਸਾ ਦਿੱਤਾ ਜਾਂਦਾ ਹੈ।
ਬਿਲਕੁਲ ਭਰੋਸਾ ਦਿੱਤਾ ਜਾਂਦਾ ਸੀ, ਅਸੀਂ ਲੋਕਾਂ ਦੀ ਸਰਵਿਸ ਨੂੰ ਮੁੱਖ ਰੱਖਦੇ ਉਹ ਭਰੋਸੇ ਦੇ ਵਿੱਚ ਆਉਂਦੇ ਸੀਗੇ ਵੀ ਚਲੋ ਯਾਰ ਲੋਕਾਂ ਦੀ ਸਫ਼ਰ ਸਹੂਲਤ ਨਾ ਬੰਦ ਹੋਵੇ, ਪਰ ਜਦੋਂ ਹੁਣ ਵੀ ਨਜ਼ਰਅੰਦਾਜ਼ ਕੀਤਾ ਗਿਆ ਤੇ ਮਜਬੂਰਨ ਅਸੀਂ ਜਿਹੜਾ ਹੜਤਾਲ ਤੇ ਗਏ। ਸੋ ਆਮ ਜਨਤਾ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਤੁਹਾਡੀਆਂ ਮੰਗਾਂ ਨੇ, ਕਿਉਂਕਿ ਇਹ ਨੌਜਵਾਨ ਉਹ Punjab ਦੇ ਨੇ ਜਿਨ੍ਹਾਂ ਨੂੰ ਰੈਗੂਲਰ ਕਰਾਉਣ ਦੀ ਮੰਗ ਲੜਦੇ ਆ, ਤੇ ਨਾਲ ਹੀ ਜਿਹੜੀਆਂ ਬੱਸਾਂ ਵਿਭਾਗ 'ਚ ਪਾਉਂਦੀਆਂ, ਜੇਕਰ ਬੱਸਾਂ ਪੈਣਗੀਆਂ ਤੇ ਆਟੋਮੈਟਿਕ ਤੁਹਾਨੂੰ ਜਿਹੜੀ ਸਫ਼ਰ ਸਹੂਲਤ ਮਿਲੂਗੀ।
ਆਮ ਲੋਕ ਕਾਫੀ ਪਰੇਸ਼ਾਨ ਹੋ ਤੁਹਾਨੂੰ ਲੱਗਦਾ ਹੋ ਰਹੇ ਨੇ ਇਸ ਚੀਜ਼
ਬਿਲਕੁਲ ਉਹਨਾਂ ਕੋਲ ਮਾਫੀ ਚਾਹੁੰਦੇ ਹਾਂ ਅਸੀਂ, ਫਿਰ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਮੰਗਾਂ ਤੁਹਾਡੀਆਂ ਨੇ, ਜਿਹੜਾ ਤੁਹਾਨੂੰ ਬੱਸਾਂ ਨਹੀਂ ਮਿਲਦੀਆਂ, ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ, ਜੇ ਵਿਭਾਗ 'ਚ ਬੱਸਾਂ ਪੈਣਗੀਆਂ ਤੁਹਾਨੂੰ ਉਹ ਬੈਨੀਫਿਟ ਮਿਲੂਗਾ, ਜੇ ਵਿਭਾਗ ਵਧਣਗੇ ਇੱਥੇ ਨੌਕਰੀਆਂ ਮਿਲਣਗੀਆਂ, ਤੁਹਾਡੇ ਬੱਚੇ ਬਾਹਰਲੇ ਵਿਦੇਸ਼ਾਂ ਨੂੰ ਨਹੀਂ ਜਾਣਗੇ, ਇੱਥੇ ਨੌਕਰੀਆਂ ਕਰਨਗੇ। ਸੋ ਲੋੜ ਆ ਇਹ ਆਪਣੇ ਸਰਕਾਰੀ ਵਿਰਾਸਤੀ ਅਦਾਰੇ ਇਹਨਾਂ ਨੂੰ ਬਚਾਉਣ ਲਈ।
ਤੇ ਨੈਕਸਟ ਸਟੈਪ ਤੁਹਾਡਾ ਕੀ ਰਹੇਗਾ ਹੁਣ? ਨੈਕਸਟ ਅਗਲਾ ਕਦਮ ਕੀ ਰਹੇਗਾ?
ਅਗਲਾ ਕਦਮ ਇਹੀ ਆ ਵੀ ਕੱਲ੍ਹ ਨੂੰ ਸੱਤ ਤਰੀਕ ਨੂੰ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ 'ਤੇ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਜੇਕਰ ਇੱਥੇ ਵੀ ਮੰਗਾਂ ਨਾ ਸੁਣਵਾਈ ਹੋਈ ਤੇ ਮਾਣਯੋਗ ਜਿਹੜੇ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਸਾਹਿਬ ਨੇ ਦਿੱਲੀ ਦੇ ਸੁਪਰੀਮੋ ਨੇ, ਉਹਨਾਂ ਵੱਲ ਨੂੰ ਅਸੀਂ ਆਪਣਾ ਰੋਸ ਪ੍ਰਦਰਸ਼ਨ ਸ਼ੁਰੂ ਕਰਾਂਗੇ।
ਠੀਕ। ਕਿੱਥੇ ਜਾਣਾ ਤੁਸੀਂ ਸਰ?
ਮੈਂ ਨੂਰ ਮਹਿਲ ਜਾਣਾ।
ਤੇ ਬੱਸ ਮਿਲੀ ਕਿ ਨਹੀਂ ਮਿਲੀ ਸਰ?
ਹਾਂਜੀ, ਬੱਸ ਹਾਲੇ ਮਿਲੀ ਨਹੀਂ ਹੈਗੀ।
ਬੱਸ ਹਲੇ ਮਿਲੀ ਨਹੀਂ?
ਪ੍ਰਾਈਵੇਟ ਜਿਹੜੀ ਸਰਕਾਰੀ ਬੱਸਾਂ ਨੇ ਉਹਨਾਂ ਦੀ ਹੜਤਾਲ ਚੱਲ ਰਹੀ ਆ ਅਤੇ ਹੁਣ ਪ੍ਰਾਈਵੇਟ ਦੀ ਵੀ ਵੇਟ ਕਰ ਰਹੇ ਹਾਂ ਵੀ ਕੋਈ ਕਿੰਨੇ ਵਜੇ ਲੱਗ ਰਹੀ ਆ। ਲੇਕਿਨ ਦਿੱਕਤ ਆਉਂਦੀ ਆ ਪ੍ਰਾਈਵੇਟ ਸਰਕਾਰੀ ਬੱਸਾਂ ਜਦੋਂ ਨਹੀਂ ਕੋਈ ਆਉਂਦੀ ਹੈਗੀ ਤਾਂ ਬੜੀ ਦਿੱਕਤ ਆਉਂਦੀ ਆ ਆਮ ਜਨਤਾ ਨੂੰ, ਹਰੇਕ ਨੂੰ ਪਰੇਸ਼ਾਨੀ ਆਉਂਦੀ ਆ ਇਸ ਚੀਜ਼ ਬਾਰੇ।
ਮਤਲਬ ਕਾਫੀ ਇਹਨਾਂ ਦੀ ਮਤਲਬ ਸਰਕਾਰ ਨਾਲ ਲੜਾਈ ਤੁਹਾਡੀ,
ਹਾਂ, ਅੱਧਾ ਅੱਧਾ ਪੌਣਾ ਘੰਟਾ ਹੋ ਗਿਆ ਖੜ੍ਹੇ ਨੂੰ ਮੈਨੂੰ।
ਮਤਲਬ ਇਹ ਸਰਕਾਰ ਨਾਲ ਲੜਾਈ ਚੱਲਦੀ ਪਈ ਤੁਹਾਨੂੰ ਤਾਂ ਆਮ ਪਬਲਿਕ ਨੂੰ।
ਦੇਖੋ, ਸਰਕਾਰ ਦੀ ਜਿਹੜੀ ਹੈਗੀ ਆ, ਜੋ ਪ੍ਰਾਈਵੇਟ ਜਿਹੜੇ ਸਰਕਾਰੀ ਮੁਲਾਜ਼ਮਾਂ ਦੀਆਂ ਮੰਗਾਂ ਹੈਗੀਆਂ ਨੇ, ਜੋ ਜਾਇਜ਼ ਹੈਗੇ ਨੇ, ਮੰਨ ਲੈਣੀਆਂ ਚਾਹੀਦੀਆਂ ਨੇ ਤਾਂ ਕਿ ਕਿਸੇ ਆਮ ਜਨਤਾ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂ ਅੱਜ ਕੱਲ੍ਹ ਕੰਮਕਾਰ ਦੇ ਹਾਲਾਤ ਵੈਸੇ ਹੀ ਉਹ ਹੋਏ ਹੋਏ ਨੇ, ਇਸ ਕਰਕੇ ਆਮ ਜਨਤਾ ਨੂੰ ਪਰੇਸ਼ਾਨੀ ਨਾ ਹੋਵੇ। ਹੁਣ ਦੇਖੋ, ਬੱਸ ਸਟੈਂਡ ਦੇ ਵਿੱਚ ਕਿੰਨਾ ਹੋ ਰਿਹਾ ਵਾ, ਹਰੇਕ ਯਾਤਰੀ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਵਾ।
ਅਸੀਂ ਸਰਹਿੰਦ ਜਾਣਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬੈਠੇ ਨੂੰ?
ਹੋ ਗਿਆ ਘੰਟਾ ਤੇ ਹੋ ਗਿਆ ਬੈਠਿਆਂ।
ਤੇ ਬੱਸ ਮਿਲੀ ਨਹੀਂ ਹਾਲੇ ਤੱਕ?
ਨਾ।
ਤੇ ਕੀ ਕਹਿ ਰਹੇ ਨੇ?
ਬਸ ਉਹੀ ਕਹਿੰਦੇ ਪਏ ਹਲੇ ਨਹੀਂ ਆਣੀ ਬੱਸ।
ਹਾਲੇ ਨਹੀਂ ਆਣੇ। ਤਾਂ ਲੱਗਦਾ ਦਿੱਕਤ ਕਾਫੀ ਆਏਗੀ ਫਿਰ।
ਹਾਂ। ਨਹੀਂ। ਆਹੋ।
ਤੁਸੀਂ ਤੇ ਬੱਸ ਨਹੀਂ ਮਿਲ ਰਹੀ?
ਜਲੰਧਰ। नहीं जी।
ਕਿੰਨਾ ਟਾਈਮ ਹੋਇਆ ਖੜੇ?
हो गया आधा घंटा।
ਤੇ ਕੀ ਕਹਿ ਰਹੇ? ਪੁੱਛਿਆ ਤੁਸੀਂ ਕੀ ਕਹਿ ਰਹੇ ਹੈ?
वो कह रहे बस की हड़ताल है आज, सरकारी बस की।
हड़ताल बोल रहे हैं, तो फिर अब क्या करेंगे?
हाँ। बस कुछ नहीं साहब, प्राइवेट में जाना पड़ेगा।
अच्छा अच्छा।